ਹਾਂਜੀ, ਤੁਸੀਂ ਜੋ ਅੱਜ ਸਿਟੀ ਥਾਣੇ ਦੇ ਬਾਹਰ ਧਰਨਾ ਦੇ ਰਹੇ ਹੋ, ਇਹਦਾ ਕੀ ਕਾਰਨ ਹੈ?
ਜਿਸ ਵੇਲੇ ਉਹ ਕਾਰ ਚਲਾਏ ਕਰਦੇ ਨੇ, ਜਿਸ ਵੇਲੇ ਉਹ ਆਂਦਾ ਸੀ ਮੁੰਡਾ ਤੇ ਆਪਣੇ ਕੱਚੇ ਰੋਡ ਤੇ ਹੋ ਗਿਆ ਸੀ ਤੇ ਉਹਨਾਂ ਨੇ ਅੱਗੋਂ ਆ ਕੇ ਕਾਰ ਮਾਰਤੀ ਮੁੰਡੇ ਤੇ।
ਠੀਕ ਹੈ ਜੀ।
ਮੁੰਡਾ ਡਿੱਗ ਗਿਆ ਤੇ ਕੋਈ ਨਹੀਂ ਚੱਕਿਆ ਉਹਨਾਂ ਨੇ। ਉਹ ਜਾ ਕੇ ਆਪਣੇ ਵੱਡੇ ਬੁੱਢੇ ਮਨਾਉਣ ਲੱਗ ਗਏ ਤੇ ਮੁੰਡੇ ਨੂੰ ਨਹੀਂ ਚੱਕਿਆ, ਮੁੰਡੇ ਦੇ ਅਜੇ ਸਾਹ ਚੱਲਣ ਡੇ ਸੀ।
ਠੀਕ ਹੈ ਜੀ।
ਤੇ ਉਹ ਚੱਕ ਲੈਂਦੇ, ਹਸਪਤਾਲ ਪਾ ਦਿੰਦੇ, ਸਾਡਾ ਮੁੰਡਾ ਕੀ ਪਤਾ ਸਾਡਾ ਬਚ ਜਾਂਦਾ।
ਠੀਕ ਹੈ ਜੀ।
ਬਚ ਜਾਣਾ ਮੇਰਾ ਪੁੱਤ, ਬਚ ਜਾਂਦਾ।
ਜਦੋਂ ਮਾਂ ਪਿਓ ਨੂੰ ਪਤਾ ਲੱਗਿਆ ਕਰੇਗੇ, ਜਦੋਂ ਇਹ ਆਏ ਵਿਚਾਰੇ, ਜਦੋਂ ਦੇਖਿਆ ਤਾਂ ਉਹਨਾਂ ਦਾ ਸਾਹ ਅਜੇ ਚੱਲੇ ਕਰਦਾ, ਇਹਨਾਂ ਨੇ ਚੱਕ ਕੇ ਵਿਚਾਰਿਆਂ ਨੂੰ ਹਸਪਤਾਲ ਪਾਇਆ।
ਫੇਰ ਅਸੀਂ ਜਾ ਫੇਰ ਅਸੀਂ ਚੱਕ ਲੈਂਬੂਲੈਂਸ
ਇਹ ਤੁਹਾਨੂੰ ਇਸ ਘਟਨਾ ਦਾ ਕਿੰਨੇ ਵਜੇ ਕੇ ਕਦੋਂ ਪਤਾ ਲੱਗਾ ਜੀ? ਉਦੋਂ ਟਾਈਮ ਕੀ ਸੀ ਜਦੋਂ
ਉਹ ਇੱਕ 7 ਕੁ ਵਜੇ
7:30 ਵਜੇ,
ਤੁਹਾਨੂੰ?
ਨਾਲ ਹੋਇਆ, 7 ਕੁ ਵਜੇ
8:30 ਵਜੇ,
7:30 ਕੇ 8 ਕੁ ਵਜੇ
ਨਾਲ,
ਸਾਢੇ ਅੱਠ ਵਜੇ ਦਾ ਜੀ,
ਇੰਨਾ ਕੁ ਟਾਈਮ ਹੋਇਆ।
ਅੱਛਾ ਜੀ, ਪਹਿਲਾਂ ਉਹਨਾਂ ਨੂੰ
8:30।
7 ਕੁ ਵਜੇ ਨਾਲ।
ਕੋਈ ਹਸਪੀਟਲ ਸਹਾਇਤਾ ਦਿੱਤੀ ਗਈ ਉਹ ਕਪੂਰਥਲੇ ਜਾਂ ਜਲੰਧਰ?
ਹਾਂਜੀ, ਉਹਨਾਂ ਨਹੀਂ।
ਨਹੀਂ ਜੀ, ਉੱਧਰ ਨਹੀਂ ਗਏ।
ਠੀਕ ਹੈ ਜੀ। ਹੁਣ ਤੁਸੀਂ ਅੱਜ ਉਹ ਧਰਨਾ ਦੇ ਰਹੇ ਹੋ, ਤੁਸੀਂ ਇੰਨੀ ਵੱਡੀ
ਹਾਂਜੀ,
ਜੇ ਉਹ ਚੱਕ ਲੈਂਦੇ ਨਾ,
ਗਿਣਤੀ ਦੇ ਵਿੱਚ ਇਕੱਠੇ ਹੋਏ ਹੋ।
ਜੇ
ਸਾਡਾ ਮੁੰਡਾ ਕੀ ਪਤਾ ਅੱਜ ਜਿੰਦਾ ਰਹਿਣਾ ਸੀ।
ਹਾਂਜੀ।
ਮੇਰੇ ਪੁੱਤ ਨੂੰ ਚੱਕ ਲੈਂਦੇ, ਡਰਿੰਕ ਪੀਂਦੇ ਫਿਰਦੇ, ਤੁਸੀਂ ਡਰਿੰਕ ਲਾਉਂਦੇ ਆ, ਮੇਰੇ ਪੁੱਤ ਨੂੰ ਤਾਂ ਚੱਕੋ ਤੁਸੀਂ, ਚੱਕ ਲਓ।
ਹਾਂ, ਚੱਲ ਵੱਜ ਗਈ ਤੁਹਾਡੇ ਕੋਲ ਕਾ, ਅਸੀਂ ਕੁਛ ਨਹੀਂ ਕਹਿਣਾ ਇਹਨਾਂ ਨੂੰ, ਸਾਡੀ ਚੱਕ ਕੇ ਮੁੰਡੇ ਨੂੰ ਸਾਡਾ ਹਸਪਤਾਲ ਪਾ
ਵੱਜ ਵੀ ਗਈ ਤੁਹਾਡੇ ਕੋਲੇ, ਖਾਸ ਕਰਕੇ ਵੱਜ ਵੀ ਗਈ,
ਕੀ
ਦੇਣਾ।
ਹਸਪਤਾਲ ਤੋਂ ਪਹੁੰਚਾਉਂਦੇ ਮੇਰੇ ਪੁੱਤ ਨੂੰ।
ਉਹ ਆਉਣ ਵਾਲੇ ਦਿਨਾਂ 'ਚ ਕੋਈ ਵਿਦੇਸ਼ ਵੀ ਜਾਣਾ ਚਾਹੁੰਦੇ ਸੀ?
ਹਾਂ
ਹਾਂਜੀ ਹਾਂਜੀ,
ਹਾਂਜੀ, ਵਿਦੇਸ਼ ਜਾਣਾ ਜੀ ਉਹਨਾਂ ਨੇ
ਹਾਂ ਹਾਂ, ਜਾਂਦਾ ਜਾਣਾ ਹੀ ਵਿਚਾਰਾ ਜਾਣਾ।
ਜਾਣਾ ਸੀਗਾ ਮੇਰੇ ਪੁੱਤ ਨੇ, ਬਾਹਰ ਜਾਣਾ ਸੀ, ਸੋਮਵਾਰ ਦੀ
ਸੋਮਵਾਰ
ਸੋਮਵਾਰ ਦੀ ਪਲੇਟ ਸੀ, ਵਿਚਾਰਿਆਂ ਨੇ ਕਰਜ਼ਾ ਕੁਰਜ਼ਾ ਚੱਕ ਕੇ, ਗਰੀਬ ਹੈ ਇਹ, ਮਾਂ ਤੇ ਬਿਮਾਰ ਰਹਿੰਦੀ ਹੈ।
ਫਲੈਟ ਸੀ ਉਹਦੀ। ਕਰਜ਼ਾ ਚੱਕਿਆ ਮੈਂ 4 ਲੱਖ ਦਾ, ਮੈਂ ਮਾਂ ਚੱਕੀ ਪਈ ਸੀ ਉਹਦੀ।
ਲੱਖ ਰੁਪਈਆ ਲੱਗਾ, ਮੈਂ ਦੇ ਕੇ ਹਟਿਆ ਲੱਖ ਰੁਪਈਆ।
ਹੈਂ, ਇਹ ਵਿਚਾਰੇ ਨੇ ਪਿਓ ਨੇ ਚੱਕ ਕੇ ਤੇ ਕਿਸੇ ਦੇ ਲੱਗਾ ਕੰਮ ਨੂੰ, ਤੇ ਉਹਨੂੰ ਵਿਚਾਰੇ ਨੂੰ ਪਾਸਪੋਰਟ ਬਣਾ ਕੇ ਬਾਹਰ
ਮੈਂ ਕੰਮ ਤੇ ਲੱਗਾ ਮੈਂ ਪੈਨਸ਼ਨ।
ਹੁਣ ਤੁਸੀਂ ਪ੍ਰਸ਼ਾਸਨ ਕੋ ਕੀ ਮੰਗ ਰੱਖਦੇ ਹੋ?
ਭੇਜਣ ਦੇ ਵੀ ਚੱਲ ਕਿਤੇ ਕੰਮ ਕੁੰਮ ਲੱਗ ਜਾ।
ਸੈਸ਼ਨ ਇਹੀ ਹੈ ਜੀ, ਹੁਣ
ਸਾਡੀ ਸੁਣਾਈ ਕਰਨੀ ਚਾਹੀਦੀ ਹੈ ਬਸ, ਕੁਛ ਵੀ
ਸੁਣਾਈ ਕਰਨੀ ਚਾਹੀਦੀ ਹੈ, ਕੁਛ
ਸੁਣਾਈ ਹੋਣੀ ਚਾਹੀਦੀ,
ਹੋਵੇ ਭਾਵੇਂ
ਵੀ ਹੋਵੇ ਮੇਰੀ ਪੁੱਤ ਦੀ ਸੁਣਾਈ
ਸਾਨੂੰ ਸੁਣਾਈ
ਸਾਡੀ ਸੁਣਾਈ ਹੋਣੀ ਚਾਹੀਦੀ
ਕਰਨੀ ਚਾਹੀਦੀ ਹੈ।
ਤਾਂ ਹੋਣੀ ਚਾਹੀਦੀ।
ਹੈ ਬਸ।
ਸਾਡਾ ਬੱਚਾ ਤਾਂ ਮਰ ਗਿਆ ਹੈਗਾ, ਸਾਨੂੰ ਹੁਣ ਸੁਣਾਈ ਦੇਣੀ
ਬੱਚਾ ਤੇ ਸਾਡਾ ਹੁਣ ਚਲਾ ਗਿਆ, ਉਹ ਤੇ ਨਹੀਂ ਆਊਗਾ ਵਾਪਸ ਵੀਰੇ।
ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਚਾਹੀਦੀ ਇਹਨਾਂ ਨੂੰ। ਜਸ਼ਨ ਜੀ, ਹੁਣ ਚਾਰ ਬੰਦੇ ਉਹਨਾਂ ਦੇ
ਮੰਗ ਹੁਣ ਤੁਸੀਂ ਦੇਖ ਲਓ, ਕੀ ਦੇ ਸਕਦੇ ਹੋ ਕਿ
ਕੀ
ਵਿੱਚ ਸੀਗੇ
ਬੱਚੇ ਇਹਨਾਂ ਨੂੰ ਕੀ।
ਦੇਖਦੇ ਮੇਰੇ ਪੁੱਤ ਨੂੰ ਦੇ ਸਕਦੇ ਉਹ, ਚੁੱਪ, ਮੇਰੇ ਪੁੱਤ ਨੂੰ ਦੇ ਸਕਦੇ ਉਹ,
ਟਰੱਕ ਗੱਡੀ 'ਚ, ਉਹਨਾਂ ਡਰਾਈਵਰ ਬਦਲਿਆ ਵਾ।
ਤਾਂ ਦੇ ਸਕਦੇ ਹੈਗੇ ਆ।
ਦੇ ਸਕਦੇ ਹੈ, ਮੇਰੇ ਪੁੱਤ ਨੂੰ ਦੇ ਸਕਦੇ ਉਹ,
ਹਾਂ, ਦੇ ਦੇਣ ਸਾਡੀ ਚੱਕ
ਹਾਂਜੀ, ਕੀ ਤੁਸੀਂ
ਦੇ ਦੇਣ ਮੇਰੇ ਪੁੱਤ ਨੂੰ, ਦੇ ਦੇਣ ਮੈਨੂੰ, ਮੇਰੇ ਪੁੱਤ ਨੂੰ ਦੇ ਦੇਣ ਮੇਰੇ ਨਾਲ। 4 ਸਾਲ ਆ
ਪਹਿਲਾਂ ਵੀ ਸਾਡਾ ਇੱਥੇ ਪੁੱਤ ਮਰ ਗਿਆ ਭਰਾਵਾ ਮੇਰੇ ਜੇਠ ਦਾ।
ਮੇਰੇ ਪੁੱਤ,
ਸੁਣਾਈ ਚਾਹੀਦੀ ਹੈ, ਸੁਣਾਈ ਚਾਹੀਦੀ ਆ।
ਮੇਰੇ ਪੁੱਤ ਦੀ ਸੁਣਾਈ ਕਰਨ, ਮੇਰੇ ਪੁੱਤ ਦੀ ਸੁਣਾਈ ਨਹੀਂ ਕਰਦੇ।
ਇਹ ਗਰੀਬ ਹੈਗੇ ਵਿਚਾਰੇ, ਇਹਨਾਂ ਦਾ ਕੁਛ ਮਦਦ
ਮੈਂ ਗਰੀਬ ਐ,
ਇਹ ਬਹੁਤ
ਕਰੋ,
ਮੇਰੀ ਮਦਦ
ਹੈਗੇ
ਬਸ
ਕਰੋ, ਮੇਰੇ ਪੁੱਤ ਦੀ ਮੇਰੀ
ਸਾਡਾ,
ਨਾ।
ਮਦਦ ਕਰੋ ਕੋਈ।
ਪਹਿਲਾਂ ਵੀ ਸਾਡੇ ਮਾਰ ਕੇ ਪੁੱਤ ਨੂੰ ਸੁੱਟ ਗਏ, ਪਹਿਲਾਂ ਵੀ ਸਾਡੀ 4 ਸਾਲ ਹੋ ਗਏ ਕਿਸੇ ਨੇ ਸੁਣਾਈ ਨਹੀਂ ਕੀਤੀ,
ਸਾਨੂੰ ਏਦਾਂ ਹੀ ਕਰਦੇ ਸੀਗੇ ਜੀ, ਕਿਸੇ ਨੇ ਸੁਣਾਈ ਨਹੀਂ ਕਰਦੇ।
ਕੀ ਕੀ ਤੁਸੀਂ
ਹੁਣ ਫੇਰ ਮਾਰ ਕੇ ਸਾਡੇ ਪੁੱਤ ਨੂੰ ਸੁੱਟਤਾ।
ਕੀ ਤੁਸੀਂ ਅੱਜ
ਦੋ ਗਏ ਸਾਡੇ ਪੁੱਤ, ਕਿਸੇ ਨੇ ਸੁਣਾਈ ਨਹੀਂ ਕੀਤੀ। ਹੁਣ ਭਰਾਵਾ ਕੱਲ ਦੇ 7 ਵਜੇ ਦੇ, ਕੱਲ ਦੇ 7 ਵਜੇ ਦੇ ਕਲਪੇ ਕਰਦੇ ਹਾਂ ਅਸੀਂ, ਨਾ ਰੋਟੀ ਖਾਧੀ ਨਾ ਪਾਣੀ ਪੀਤਾ
ਅੱਜ ਤੁਸੀਂ ਸਵੇਰ ਦੇ ਇੱਥੇ ਆਏ ਹੋਏ ਹੋ, ਕੀ ਤੁਸੀਂ ਕੋਈ ਬਿਆਨ, ਹਾਂਜੀ, ਕੀ ਤੁਸੀਂ ਕੋਈ
ਸਾਨੂੰ
ਅੱਜ ਤੁਸੀਂ ਸਵੇਰ ਦੇ ਇੱਥੇ ਆਏ ਹੋਗੇ, ਤੁਸੀਂ ਕੀ ਕੋਈ ਬਿਆਨ ਦਰਜ ਕਰਵਾਇਆ ਜੀ ਐਸਐਚਓ ਸਾਹਿਬ ਨੂੰ?
ਨਾ। ਹਾਂ,
ਕੋਈ ਤੁਹਾਡੀ ਗੱਲ ਹੋਈ ਅੱਜ?
ਕੁਛ ਨਹੀਂ, ਉੱਥੇ ਬੈਠੇ ਥਾਣੇ,
ਅਸੀਂ ਉਹਨਾਂ ਨਾਲ ਗੱਲ ਕੀਤੀ ਸੀਗੀ ਜੀ ਇਹੀ ਤੇ।
ਥਾਣੇ ਬੈਠੇ ਆ, ਕੋਈ ਗੱਲ ਨਹੀਂ ਹੋਈ ਹੋਏਗੀ ਇਹਨਾਂ ਦੀ, ਕੁਛ ਨਹੀਂ ਸੁਣਾਈ ਕਰਦੇ ਉਹ, ਉਹਨਾਂ ਕੋਈ ਨਹੀਂ ਸੁਣਾਈ ਕਰਦੇ ਆ ਗਰੀਬ।
ਕੁਛ ਨਹੀਂ ਸੁਣੇ ਕਰਦਾ, ਕੋਈ ਨਹੀਂ ਸੁਣੇ ਕਰਦਾ ਸਾਡੀ, ਨਾ ਕੋਈ ਨਾ। ਅਸੀਂ ਗਰੀਬ ਹੈ, ਇਸ ਲਈ ਨਹੀਂ।
ਮੈਂ
ਕਰਾਉਣ ਦੇ ਸੀਗੇ ਮਹਾਰਾਜ, ਉਹ ਸਾਡੀ ਸੁਣਾਈ ਬਹੁਤ ਸੁਣਦਾ ਨਹੀਂ ਪਿਆ।
ਸੁਣਦੇ ਨਹੀਂ ਪਏ ਹੈਗੇ ਆ ਸਾਡੀ ਸੁਣਾਈ।
ਜੋ ਅਸੀਂ ਪ੍ਰਸ਼ਾਸਨ ਦਾ ਪੱਖ ਲਿਆ, ਉਹ ਕਹਿੰਦੇ ਜੀ ਅਸੀਂ ਸਵੇਰ ਦੇ ਕਹਿ ਰਹੇ ਹਾਂ ਕਿ ਇਹਨਾਂ ਵੱਲੋਂ ਕੋਈ ਬਿਆਨ ਨਹੀਂ ਆ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਮੁੰਡੇ ਨੂੰ ਚੱਕ ਕੇ
ਗਵਾਹੀ ਲੈ ਕੇ ਮੌਕੇ ਤੇ ਦੋਨੇ
ਮੇਰੇ ਪੁੱਤ ਨੂੰ ਚੱਕ
ਗਵਾਹੀ ਮੰਗਦੇ, ਗਵਾਹੀ ਕੀ ਦੇ ਦਈਏ? ਗਵਾਹੀ ਇਹ ਹੈ ਕਿ ਮਾਂ ਪਿਓ ਜਿਨ੍ਹਾਂ ਨੇ ਚੱਕਿਆ।
ਪੰਜਾਬ
ਗਵਾਹੀ ਮਾਂ ਪਿਓ ਹੈਗੇ ਆ, ਜਿਨ੍ਹਾਂ ਨੇ ਚੱਕਿਆ ਉਹਨਾਂ ਨੂੰ।
ਗਵਾਹ ਮੰਗਦੇ, ਗਵਾਹ ਮੰਗਦੇ, ਗਵਾਹ।
ਗਵਾਹੀ ਹੈਗੇ।
ਮਾਂ ਗਵਾਹੀ ਹੈ, ਮੈਂ ਚੱਕਿਆ ਮੇਰੇ ਪੁੱਤ।
ਅਸੀਂ ਬੱਚੇ
ਮੇਰੇ ਫਿੰਗਰ ਲੈ ਲਓ ਭਲਾ, ਮੇਰੇ ਫਿੰਗਰ ਲੈ ਲਓ, ਮੈਂ ਮਾਂ ਹੈਗੀ ਉਹਦੀ, ਮੈਂ ਚੱਕਿਆ ਮੇਰੇ ਪੁੱਤ ਨੂੰ।
ਇਸ ਕਰਕੇ ਅਸੀਂ
ਮੇਰੇ ਲੈ ਸਕਦੇ ਆ ਤੁਸੀਂ।
ਉਹ ਆਏ।
ਕੌਣ ਦਊਗਾ ਗਵਾਹੀ? ਮੈਂ ਦੂੰਗੀ ਮੇਰੇ ਪੁੱਤ ਨੂੰ ਗਵਾਹੀ, ਮੈਂ ਚੱਕਿਆ ਮੇਰੇ ਪੁੱਤ ਨੂੰ।
ਜਿਹੜੀ ਗੱਡੀ ਵੱਜੀ ਆ ਉਹਦੇ
ਉਹਨਾਂ ਨੇ ਨਹੀਂ ਚੱਕਿਆ ਮੇਰੇ ਪੁੱਤ ਨੂੰ, ਉਹ ਭੱਜ ਗਏ ਉਹ।
ਹੁਣ ਕੀ ਇਹ ਧਰਨਾ ਲਗਾਤਾਰ ਏਦਾਂ ਹੀ ਜਾਰੀ ਰਹੂਗਾ?
ਪੰਜ ਬੰਦੇ ਉਹ ਪੰਜ।
ਹਾਂਜੀ, ਕੀ ਲਗਾਤਾਰ
ਡਰਿੰਕ ਲਾ ਕੇ ਉਹਨਾਂ ਨੇ।
ਕੀ ਲਗਾਤਾਰ ਜੋ ਤੁਸੀਂ ਇੱਥੇ ਧਰਨਾ ਦੇ ਰਹੇ ਹੋ, ਕੀ ਇਹ ਜਿਹੜਾ ਧਰਨਾ ਤੁਸੀਂ ਦੇ ਰਹੇ ਹੋ ਲਗਾਤਾਰ ਇੰਦਾ ਹੀ ਜਾਰੀ ਰਹੇਗਾ ਜੀ?
ਇੱਦਾਂ ਹੀ ਰਹੇਗਾ।
ਜਾਰੀ ਰਹੇਗਾ, ਨਾ ਸੁਣਾਈ ਕਰੇਗਾ ਤਾਂ ਮੈਂ ਇਦਾਂ ਇੱਦਾਂ ਚੱਲੂਗਾ ਤਾਂ ਧਰਨੇ ਵੱਜਣਗੇ ਸਾਰੇ।
ਇਹ ਡਰਾਈਵਰ ਵੀ ਇਹਨਾਂ ਨੇ ਦੂਜਾ ਉਹ ਦੂਜਾ ਵਿੱਚ ਲੜਕੀਆਂ ਵੀ ਸੀਗੀਆਂ ਇਸ ਗੱਡੀ 'ਚ।
ਇੱਥੇ ਧਰਨੇ ਵੱਜਣਗੇ
ਦੋ ਕੁੜੀਆਂ ਵੀ।
ਜਾਂ ਮੇਰੇ ਪੁੱਤ ਦੀ ਸੁਣਾਈ ਕਰਨ।
ਜਾ ਕੇ ਨਾ ਡਰੈਂਕ ਕੀਤਾ ਜਾ ਕੇ।
Thank you, ਧੰਨਵਾਦ।
ਇਸ ਕਰਕੇ ਮੈਂ।